Saint soldier elite convent school Jandiala Guru ਵਿੱਚ ਬਾਬਾ ਪਰਮਾਨੰਦ ਜੀ ਦੇ ਅਸ਼ੀਰਵਾਦ ਸਦਕਾ ਕਿੰਡਰਗਾਰਟਨ ਦਾ ਸਾਲਾਨਾ ਪ੍ਰੋਗਰਾਮ ਹਕੀਕਤ ਦਾ ਰਿਐਲਿਟੀ ਸਕੂਲ ਦੇ ਕਿਸ਼ਨ ਸਿੰਘ ਮੈਮੋਰੀਅਲ ਆਡੀਟੋਰੀਅਮ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ, ਹਲਕਾ ਵਿਧਾਇਕ ਅੰਮ੍ਰਿਤਸਰ ਉੱਤਰੀ ਅਤੇ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਮੁੱਖ ਮਹਿਮਾਨ ਵਜੋਂ ਉਚੇਚੇ ਤੌਰ ਤੇ ਸ਼ਾਮਿਲ ਹੋਏ। ਸਟੇਜ ਸੈਕਟਰੀ ਦੀ ਭੂਮਿਕਾ ਜਸਬੀਰ ਸਿੰਘ ਅਤੇ ਨਵਜੀਤ ਕੌਰ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਈ ਗਈ। ਛੋਟੇ-ਛੋਟੇ ਬੱਚਿਆਂ ਵੱਲੋਂ ਪੇਸ਼ ਕੀਤੇ ਵੱਖ-ਵੱਖ ਪ੍ਰੋਗਰਾਮਾਂ ਦਾ ਬੱਚਿਆਂ ਦੇ ਮਾਪਿਆਂ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੇ ਖੂਬ ਆਨੰਦ ਮਾਣਿਆ, ਜਿਸ ਵਿੱਚ ਗਿੱਧਾ, ਭੰਗੜਾ, ਸਕਿੱਟਾਂ ਰਾਹੀਂ ਪੰਜਾਬ ਦੇ ਅਲੋਪ ਹੁੰਦੇ ਕਲਚਰ ਨੂੰ ਬਾਖੂਬੀ ਤਰੀਕੇ ਨਾਲ ਦਿਖਾਉਣ ਵਿੱਚ ਅਧਿਆਪਕਾਂ ਨੇ ਆਪਣਾ ਪੂਰਾ ਯੋਗਦਾਨ ਦਿਖਾਇਆ। ਇਸ ਮੌਕੇ ਸਕੂਲ ਦੇ ਡਾਇਰੈਕਟਰ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ ਅਤੇ ਪ੍ਰਿੰਸੀਪਲ ਅਮਰਪ੍ਰੀਤ ਕੌਰ ਵੱਲੋਂ ਆਏ ਹੋਏ ਬੱਚਿਆਂ ਦੇ ਮਾਪਿਆਂ ਅਤੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ। ਜੰਡਿਆਲਾ ਗੁਰੂ ਤੋਂ ਪੱਤਰਕਾਰ ਹਰਿੰਦਰਪਾਲ ਸਿੰਘ ਦੀ ਖਾਸ ਰਿਪੋਰਟ।
ਅੱਜ Saint Soldier Elite Convent School ਦੇ ਵਿਹੜੇ ਵਿੱਚ ਆਏ ਹੋਏ ਸਾਰੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਸਕੂਲ ਨੂੰ ਕਵਰ ਕਰਨ ਆਏ ਹੋ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ Saint Soldier Elite Convent School ਦੇ ਕਿੰਡਰਗਾਰਟਨ ਪ੍ਰਾਇਮਰੀ ਵਿੰਗ ਦਾ ਪ੍ਰੋਗਰਾਮ ਹੈ ਔਰ ਇਹਦਾ ਜਿਹੜਾ ਥੀਮ ਹੈ, ਉਹ ਹੈ ਹਕੀਕਤ ਦਾ reality, which is the reality of Punjab. ਸਾਡਾ ਪੰਜਾਬ ਕਿਹੋ ਜਿਹਾ ਸੀਗਾ। ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਵਿਰਸਾ ਭੁੱਲ ਗਿਆ, ਉਹ ਵਿਖਾਉਣਾ ਚਾਹੁੰਦੇ ਹਾਂ। ਤੁਸੀਂ ਇੰਟਰ ਕੀਤੇ ਹੋ, ਬੱਚਿਆਂ ਨੇ ਫਿਜ਼ੀਕਲੀ ਬਣਾ ਕੇ ਰੱਖੇ ਆ ਕਿ ਪੁਰਾਣੇ ਸੰਦ ਕਿਹੋ ਜਿਹੇ ਸੀ, ਪੁਰਾਣੇ ਘਰ ਕਿਹੋ ਜਿਹੇ ਸੀ, ਪੁਰਾਣਾ ਸਾਡਾ ਬਾਣ ਦਾ ਢੰਗ ਹੀ ਸੀ, ਅ, ਤੂੜੀ ਸਾਂਭਣ ਦਾ ਕੀ ਢੰਗ ਸੀ ਔਰ ਕੀ ਕੁਛ ਅਸੀਂ ਪੁਰਾਣੇ 'ਚ ਖੇਡਦੇ ਸੀਗੇ। ਉਹ ਸਾਰੀਆਂ ਚੀਜ਼ਾਂ ਬਾਹਰ ਤੁਸੀਂ ਵੇਖੀਆਂ। ਉਹੀ ਚੀਜ਼ਾਂ ਜਿਹੜੀਆਂ ਤੁਸੀਂ ਅੰਦਰ ਵੇਖਿਆ, ਅਸੀਂ ਬੱਚੇ ਰਿਪਰੈਜ਼ੈਂਟ ਕਰ ਰਹੇ ਆ ਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਮੋਬਾਈਲ 'ਤੇ ਲੱਗ ਗਈ, ਬੱਚੇ ਵੀ, ਮਾਂ ਪਿਓ ਵੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਸਮਝਾਈਏ ਕਿ ਦਾਦੇ ਦਾਦੀ ਦੀ ਗੱਲ ਸੁਣੋ, ਉਹਨਾਂ ਕੋਲ ਬਹਿ ਕੇ ਕਹਾਣੀਆਂ ਸੁਣੋ, ਉਹਨਾਂ ਨਾਲ ਟਾਈਮ ਬਤੀਤ ਕਰੋ ਮੋਬਾਈਲ ਨੂੰ ਛੱਡ ਕੇ, ਤਾਂ ਕਿ ਤੁਹਾਡੀ ਜਿਹੜੀ ਸਿਹਤ ਵੀ ਚੰਗੀ ਰਹੇ ਔਰ ਤੁਸੀਂ ਸਮਾਜ ਦੇ ਨਾਲ ਜੁੜੇ ਵੀ ਰਹੋ। ਇਹ ਸਾਡਾ ਅੱਜ ਦਾ ਜਿਹੜਾ ਸੀਰਸ਼ਕ ਸੀਗਾ ਔਰ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਿਆ ਜਾਵੇ। ਉਹ ਤੁਸੀਂ ਦੇਖਿਆ ਹੀ ਆ, ਬੱਚਿਆਂ ਦੀ ਪਰਫਾਰਮੈਂਸ ਤੋਂ ਖੁਦ ਗੈਸ ਕਰ ਸਕਦੇ ਹੋ ਕਿ ਬੱਚਿਆਂ ਨੇ ਉਹ ਜਿਹੜਾ ਪ੍ਰੋਗਰਾਮ ਆ ਕਿਸ ਤਰ੍ਹਾਂ ਰਿਪਰੈਜ਼ੈਂਟ ਕੀਤਾ। ਬਹੁਤ ਵਧੀਆ ਪ੍ਰੋਗਰਾਮ ਸੀਗਾ ਤੇ ਸਾਰਾ ਹਾਲ ਭਰਿਆ ਹੈ ਔਰ ਕੋਈ ਉੱਠ ਕੇ ਨਹੀਂ ਜਾ ਰਿਹਾ ਇਸ ਕਰਕੇ ਕਿ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਹੈ, ਉਹ ਬਹੁਤ ਵਧੀਆ ਹੈ। ਔਰ ਇਹ ਪ੍ਰਤਾਪ ਸਿੰਘ ਜੀ ਅੱਜ ਦੇ ਜਿਹੜਾ ਪ੍ਰੋਗਰਾਮ ਸੀਗਾ, ਉਹਦੇ ਚੀਫ ਗੈਸਟ ਸੀਗੇ, ਪ੍ਰਮੋਦ ਭਾਟੀਆ ਜੀ, ਅ, ਸਾਡੇ ਭਾਈ ਜਸਪਿੰਦਰਪਾਲ ਸਿੰਘ ਜੀ ਐਮ ਡੀ ਨੇ, ਅ, ਮਜੀਠਾ ਸਕੂਲ ਦੇ, ਔਰ ਅਸੀਂ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚੜ੍ਹਾ ਰਹੇ ਹਾਂ ਔਰ ਇਹ ਮੈਸੇਜ ਦੇ ਰਹੇ ਹਾਂ ਕਿ ਜਿੱਥੇ ਪੰਜਾਬ ਨੂੰ ਕੁਆਲਿਟੀ ਐਜੂਕੇਸ਼ਨ ਦੀ ਲੋੜ ਹੈ, ਪੰਜਾਬ ਨੂੰ ਅੱਗੇ ਵਧਣ ਦੀ ਲੋੜ ਆ, ਪੰਜਾਬ 'ਚੋਂ ਨਸ਼ੇ ਦੂਰ ਕਰਨ ਦੀ ਲੋੜ ਆ, ਉਹਦੇ ਨਾਲ ਨਾਲ ਬੱਚਿਆਂ ਨੂੰ ਵਿਰਸੇ ਨਾਲ ਜੋੜਨ ਦੀ ਵੀ ਲੋੜ ਆ। ਸਾਡੇ ਬੱਚੇ ਵਿਰਸੇ ਨੂੰ ਟੁੱਟ ਰਹੇ ਆ। ਜਦੋਂ ਸਾਡੇ ਬੱਚੇ ਵਿਰਸੇ ਨਾਲ ਟੁੱਟ ਜਾਣਗੇ, ਆਹ ਜਿਹੜਾ ਨਸ਼ੇ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਾਂ ਹੋਰ ਜਿਹੜੀਆਂ ਪ੍ਰੋਬਲਮ ਨੇ, ਇਹ ਸਾਰੀਆਂ ਦੂਰ ਹੋ ਜਾਣਗੀਆਂ। ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖੀਏ ਔਰ ਸਾਰੇ ਧਰਮਾਂ ਦਾ ਅਸੀਂ ਐਡਵੇਂ ਦਿਖਾ ਰਹੇ ਹਾਂ ਕਿ ਪੰਜਾਬ ਹੈ, ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਸਾਰੇ ਇੱਕੋ ਜਿਹੇ ਆ, ਕਿਸੇ 'ਚ ਕੋਈ ਭੇਦਭਾਵ ਨਹੀਂ ਹੈ। ਇਹ ਗੁਰੂ ਨਾਨਕ ਦੀ ਧਰਤੀ ਹੈ ਔਰ ਸਾਰੇ ਏਕਤਾ ਦਾ ਇੱਥੇ ਸੰਦੇਸ਼ ਮਿਲਦਾ ਹੈ। ਆਓ ਸਾਰੇ ਇਕੱਠੇ ਹੋ ਕੇ ਰਹੀਏ ਔਰ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ।
ਇਹ ਤਸਵੀਰਾਂ ਦਿਖਾਉਣ ਦਾ ਕੀ ਮਕਸਦ ਹੈ ਜੀ? ਪ੍ਰੋਗਰਾਮ ਦਾ ਕੀ ਕਰਾਉਣ ਦਾ ਮਕਸਦ ਹੈ ਜੀ?
ਅੱਜ ਦੇ ਇਸ ਪ੍ਰੋਗਰਾਮ ਦਾ ਕਰਾਉਣ ਦਾ ਮਕਸਦ ਇਹ ਹੈ ਕਿ ਬੱਚੇ ਆਪਣੀਆਂ ਰੂਟਸ ਨਾਲ ਜੁੜੇ ਰਹਿਣ, ਕਿਉਂਕਿ ਬੱਚੇ ਜਿਹੜੇ ਆ ਅੱਜ ਕੱਲ੍ਹ ਮੋਬਾਈਲ ਨਾਲ ਬਿਜ਼ੀ ਹੋ ਗਏ ਆ ਔਰ ਕੋਈ ਵੀ ਜਿਹੜਾ ਪਰਿਵਾਰ ਉਹ ਸਾਂਝਾ ਪਰਿਵਾਰ ਨਹੀਂ ਰਹਿ ਗਿਆ, ਨਿਊਟਰਲ ਹੋ ਗਏ ਆ, ਸਾਰੇ ਆਪਣੇ ਆਪਣੇ ਕਮਰਿਆਂ 'ਚ ਬੈਠੇ ਰਹਿੰਦੇ ਆ। ਕੋਈ ਘਰ ਗੈਸਟ ਆਉਂਦਾ, ਉਹਨਾਂ ਨੂੰ ਪਤਾ ਨਹੀਂ ਸਾਡੇ ਘਰ ਕੋਈ ਗੈਸਟ ਆਇਆ ਸੀ। ਇਹੋ ਦੇਣ ਕੋਸ਼ਿਸ਼ ਕੀਤੀ ਹੈ ਸਮਝਾਉਣ ਦੀ ਕਿ ਜੋ ਤੁਹਾਡਾ ਵਿਰਸਾ ਹੈ ਉਹਨੂੰ ਤੁਸੀਂ ਸਾਂਭ ਕੇ ਰੱਖਣਾ ਔਰ ਆਪਣੇ ਦਾਦੇ, ਨਾਨੇ, ਨਾਨੀਆਂ ਦੇ ਨਾਲ ਜੋ ਤੁਸੀਂ ਬਾਤਾਂ ਕਦੀ ਵੀ ਨਹੀਂ ਸੁਣੀਆਂ, ਮੇਰੇ ਖਿਆਲ ਬੱਚਿਆਂ ਨੂੰ ਬਾਤਾਂ ਦਾ ਵੀ ਨਹੀਂ ਪਤਾ, ਉਹ ਚੀਜ਼ਾਂ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਬੱਚੇ ਅੱਜ ਸ਼ਾਇਦ ਘਰ ਜਾ ਕੇ ਆਪਣੇ ਦਾਦਾ ਜੀ ਨੂੰ ਪੁੱਛਣਗੇ ਕਿ ਮੈਂ ਵੀ ਬਾਤਾਂ ਸੁਣਨੀਆਂ ਨੇ। ਇਹ ਸੰਦੇਸ਼ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਬੱਚੇ ਮੇ ਬੀ ਇਸ ਚੀਜ਼ ਨੂੰ ਲੈ ਕੇ ਚੱਲਣਗੇ ਔਰ ਸਾਡੇ ਨਾਲ ਜੁੜਨਗੇ ਔਰ ਆਪਣੇ ਵਿਰਸੇ ਨੂੰ ਸਾਂਭਣਗੇ।
ਪ੍ਰੋਗਰਾਮ ਦੀ ਪੇਸ਼ਕਾਰੀ ਜਿਹੜੀ ਹੈ ਨਿਹਾਇਤ ਹੀ ਵਧੀਆ ਸੀ ਔਰ ਸਭ ਤੋਂ ਵੱਡੀ ਗੱਲ, ਜਿਸ ਥੀਮ ਨੂੰ ਲੈ ਕੇ, ਜਿਸ ਆਈਡੀਆ ਨੂੰ ਲੈ ਕੇ ਪੇਸ਼ ਕੀਤਾ ਗਿਆ ਔਰ ਇੱਕ ਪੂਰੀ ਲੜੀ ਦੇ ਵਿੱਚ ਪਰੋਇਆ ਗਿਆ, ਉਹ ਬੜੀ ਵੱਡੀ ਇੱਕ ਪੇਸ਼ਕਾਰੀ ਹੈ ਔਰ ਅੱਜ ਕੱਲ੍ਹ ਦੇ ਸਮੇਂ ਦੀ ਲੋੜ।
ਤੁਸੀਂ ਵੇਖੀ ਮੈਂ ਤਾਂ ਬੜੀ।